ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਰਤ ਜਮਾਲ ਸਿੰਘ, ਇਹ ਕੀ ਆ? ਹੈਂ? ਹੁਣੇ ਉੱਠੇ ਹੋ ਨਾ ਅਜੇ? ਤੇ ਨੌਨਦ ਸਿੰਘ ਆ ਗਿਆ ਸਕੂਲੋਂ? ਓਏ, ਨੌਨਦ ਸਿੰਘ ਆ ਗਿਆ ਈ। ਆਉਂਦੇ ਐ
ਅਬੇ
ਆਉਂਦਿਆਂ ਜਾਣ ਲੱਗਿਆ ਮੱਥਾ ਟੇਕ ਕੇ ਜਾਂਦਾ ਬਾਬਾ ਗੱਜਣ ਸਿੰਘ ਜੀ ਨੂੰ।
ਵੀਡੀਓ ਵਾਲੀ ਚਿਪਸ।
ਇਹ ਕੀ ਲੈ ਕੇ ਆਇਆ ਤੂੰ? ਚਿਪਸ ਨਹੀਂ, ਕੁਰਕੁਰੇ ਆ।
ਆ ਵਾਲੇ ਚਿਪਸ।
ਇਹ ਜੁਰਤ ਤੇ ਅੱਜ ਜਿਉਂ ਉੱਠਿਆ ਫਿਰ ਤਿਆਰ ਬਰ ਤਿਆਰ ਹੀ ਨਹੀਂ ਹੋਇਆ, ਮੁੜ ਕੇ ਸੌਂ ਹੀ ਗਿਆ ਵਾ। ਜੁਰਤ ਜਮਾਲ ਸਿੰਘ, ਇੱਧਰ ਵੇਖਿਓ, ਉਹ ਵੀਰਾ ਸਕੂਲੋਂ ਵੀ ਆ ਗਿਆ ਵਾ। ਮੈਨੂੰ ਵੀ ਪਾਣੀ ਪਿਆ ਨੌਣੇ ਦਾ। ਇਹ ਲੈ ਕੇ ਆਇਆ ਵਾ ਆਪਣੇ ਮੁਰਗਿਆਂ ਵਾਸਤੇ ਸ਼ਤਨਾਜਾ। ਅਸੀਂ ਤੇ ਆਹ ਦਾਣਾ ਪਾਉਂਦੇ ਨੇ ਆਪਣੇ ਅਸੀਲ ਮੁਰਗਿਆਂ ਨੂੰ, ਹਨਾ, ਅਸੀਲ ਮੁਰਗਿਆਂ ਨੂੰ। ਲਿਆ ਨੌਣੇ ਤੇ ਦਾਣੇ ਪਾ ਦੇ ਪੁੱਤ ਪਹਿਲਾਂ, ਉਹ ਸਵੇਰ ਦੇ ਭੁੱਖੇ ਹੀ ਹੋ। ਤੂੰ ਦਾਣੇ ਹੁਣ ਲੈ ਕੇ ਆਇਆ ਵਾ। ਅੱਜ ਕਿੱਦਾਂ ਦਾ ਰਿਹਾ ਸਕੂਲ, ਦੱਸ?
ਉਹਨਾਂ ਨੇ ਕਿਹਾ ਤੁਹਾਨੂੰ ਟਾਈਮ ਨਹੀਂ ਚੇਂਜ ਕਰਾਉਣਾ।
ਇੱਥੇ ਆਉ ਨਾ, ਕਿਤੇ ਆਵਾਜ਼ ਬੜੀ ਬਰੀਕ ਆ। ਕੀ ਕਹਿੰਦੇ ਮੈਡਮ?
ਕਹਿੰਦੇ ਟਾਈਮ ਨਹੀਂ ਚੇਂਜ ਕਰਾਉਣਾ।
ਕੀ ਨਹੀਂ ਚੇਂਜ ਕਰਾਉਣਾ?
ਕਹਿੰਦੇ ਤੂੰ ਟਾਈਮ ਨਹੀਂ ਚੇਂਜ ਕਰਾਇਆ।
ਟਾਈਮ ਨਹੀਂ ਚੇਂਜ ਕਰਾਇਆ?
ਨਹੀਂ।
ਕਿਉਂ?
ਕਹਿੰਦਾ ਉਹਨਾਂ ਨੇ ਕਹਿੰਦਾ ਹੁਣ ਫੇ ਉਹਦਾ ਉਹਦੇ ਜਿਹੜਾ ਸਿਕਿਉਰਿਟੀ ਗਾਰਡ ਹੀ ਹੁੰਦਾ ਨਾ ਮੁੱਕ ਕੇ ਚੱਲ ਲਿਆ ਕਿਉਂਕਿ ਉਹਨਾਂ ਉਹਨੇ ਸਿਕਿਉਰਿਟੀ ਸਿਕਿਉਰਿਟੀ ਗਾਰਡ ਤੇ ਮਾਰਿਆ ਗਿਆ ਪੁਲਿਸ ਨੇ।
ਸਿਕਿਉਰਿਟੀ ਗਾਰਡ ਮਾਰਿਆ ਗਿਆ?
ਹਾਂ।
ਰੂਸ ਨੇ ਉੱਥੇ ਮਿਸਾਈਲ ਸੁੱਟਤੀ ਸੀ?
ਤੇ ਹੋਰ।
ਸਕੂਲ ਹੈ ਕਿ ਤੂੰ ਜੰਗ ਲੱਗੀ ਉੱਥੇ? ਹਾਂ, ਤੁਸੀਂ ਦੱਸੋ, ਤੁਹਾਨੂੰ ਵੀ ਪਾਈਏ ਸਕੂਲੇ ਹੁਣ ਜੁਰਤ? ਇਹਦੇ ਬਾਬੇ ਗੱਜਣ ਸਿੰਘ ਹੁਣਾਂ ਦੇ ਸਕੂਲੇ ਪਾ ਦਈਏ ਮੱਲੀਆਂ। ਦੱਸ ਮੈਨੂੰ ਕੀ ਕਹਿ ਰਿਹਾ ਵਾ? ਗਲਾ ਕੱਲ ਕੱਲ ਗਲਾ ਠੀਕ ਹੋਇਆ, ਅੱਜ ਕੋਲਡ ਡਰਿੰਕ ਹੱਥ 'ਚ ਫੜ ਲਈ। ਮੈਨੂੰ ਦੇ ਦੇ ਥੋੜੀ ਜਿਹੀ।
ਨਹੀਂ, ਉਹਦੇ ਵਾਲੀ ਵਾਧੂ ਸਾਡੇ ਕੋਲ ਉਹਦੇ ਕੋਲ ਲੈ ਜਾਣਾ।
ਹੈਂ? ਕਿੰਨੀ ਕੁ ਪਈ ਹੈ?
ਉਹਦੇ ਕੋਲ ਲੈ। ਮਾਰੀ।
ਲੁਕਾਈ ਹੈ।
ਆ।
ਫੌਜ ਇਹ ਚੀਜ਼ਾਂ ਨਹੀਂ ਖਾਂਦੀ ਨੌਨਤ ਸਿੰਘ।
ਹਾਂ।
ਇਹ ਚੀਜ਼ਾਂ ਨਹੀਂ ਖਾਂਦੀ ਫੌਜ। ਜੁਰਤ ਉਹਨਾਂ ਨੇ ਦੋ ਫੜੇ ਨੇ। ਚਲਾ ਦਾਣੇ ਧੋ, ਫਿਰ ਦਾਣੇ ਪਾਈਏ ਮੁਰਗਿਆਂ ਨੂੰ। ਮੈਂ ਤੇ ਸਵੇਰ ਦੇ ਮੁਰਗੇ ਵੀ ਨਹੀਂ ਵੇਖੇ। ਚਲਾ ਫਿਰ ਰੋਜ਼ ਧੋਦੀ, ਉਹ ਮਾਰਨ ਲੱਗ ਪਈ ਛਾਲਾਂ।
ਵੇਖ ਲਿਸ਼ਕ ਕਿੰਨੀ ਆ ਗਈ ਇਹਨਾਂ ਤੇ। ਹੂੰ।
ਇਹ ਮੇਰੇ ਕੋਲ ਹੁਣ ਵੱਜ ਜਾਣੀ ਹੈ ਕਿਉਂਕਿ ਇਹ ਬੱਚੀ।
ਓਏ, ਉਹਨਾਂ ਨੂੰ ਕਰ ਹਾਂ ਫੋਨ, ਉਹਨਾਂ ਨੂੰ ਕਹਿ ਲੜਾਈ ਹੈ ਅੱਜ।
ਲੜਨ।
ਓਏ ਓਏ, ਇਹਦਾ ਇਹਦਾ ਢਿੱਡ ਕਾਹਦੇ ਨਾਲ ਭਰਿਆ? ਲੈ ਬਾਟਾ ਫੜ, ਉੱਥੋਂ ਬਾਟਾ ਕੱਢੀ, ਪਾਣੀ ਪਾਈਏ। ਉਹ ਰੱਖ ਦੇ ਥੱਲੇ, ਟੂਟੀ ਛੱਡ ਦੇ। ਭਰ ਦੇ ਪੁੱਤ ਪਾਣੀ।
ਕਿਹੜਾ?
ਬੰਦ ਕਰ ਦਿਓ। ਜੁਰਤ, ਪੈਰ ਪੁੱਤ, ਪੈਰ ਕਰ। ਆਜੋ ਆਜੋ, ਫਰਸ਼ ਗਰਮ ਆ। ਉਹ ਭਾਊ ਬੰਦ ਨਹੀਂ ਕਰਕੇ ਗਿਆ। ਚਲਾ ਜੁਰਤ, ਅੰਦਰ ਚੱਲੀਏ, ਅੰਦਰ ਚੱਲੀਏ।
ਹਾਂ।
ਆ ਜਾ ਆ ਜਾ ਆ ਜਾ ਮੇਰੇ ਪੁੱਤ, ਆ ਜਾ, ਆ ਜਾ ਆ ਜਾ ਆ ਜਾ।
ਚਲੋ ਲੈ ਆ।
ਧੋਤੇ ਆ?
ਹਾਂ, ਚਲੋ ਮੈਂ।
ਜਾ ਉੱਥੇ ਰੱਖ ਦੇ ਨਾ, ਫੜ। ਦਾਣੇ ਵਿਖਾ, ਗਿ- ਗਿੱਲੇ ਆ ਨਾ? ਹਾਂ, ਧਿਆਨ ਨਾਲ ਰੱਖੀ, ਰੋੜੀ ਨਾ, ਉਹ ਨੁੱਕਰ 'ਚ ਰੱਖੀ। ਇੱਧਰ ਇੱਧਰ, ਇੱਥੇ, ਉਹ ਉੱਥੇ ਰੱਖ ਪੁੱਤ, ਛਾਵੇਂ ਰੱਖ ਦੇ। ਛਾਂ ਉੱਥੇ ਆ ਕਿ ਇੱਥੇ ਆ?
ਇੱਧਰ ਆ ਜਾ ਸਾਰੇ। ਚੱਲ ਤੂੰ ਵੀ ਚੱਲ, ਬੂਆ ਦੇ ਆ, ਤੂੰ ਵੀ ਜਾ ਉੱਥੇ।
ਚੱਲ ਜੁਰਤ, ਅੰਦਰ ਅੰਦਰ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। ਆ ਜਾ ਆ ਜਾ, ਆ ਮੈਨੂੰ ਦੇਖ। ਦਾਣੇ ਪਾਤੇ ਨਾ। ਆ ਜਾ ਨੌਣ ਦੇ ਸਿੰਘ। ਐਗਜ਼ਾਮ ਕਿੱਦਣ ਆ, ਦੱਸ ਥੋੜਾ ਜਿਹਾ। ਹੂੰ।
ਕਿੱਦਣ ਆ ਮੋਟਿਆ?
ਗਲਾ ਕਰ ਕੇ ਕੰਮ ਹੋਣਾ।
ਕੀ?
ਕਲਾ ਕਰ ਕੰਮ ਹੋਣਾ।
ਕੰਮ ਨਹੀਂ ਹੋਣਾ?
ਨਹੀਂ।
ਕਿਉਂ?
ਕਿਉਂਕਿ ਕਰਦਾ ਆ ਕਿ ਕਿਹਦਾ ਕਿਉਂ ਨਹੀਂ ਉਹਨੇ ਪੁੱਛਿਆ ਆ ਸਿਕਿਉਰਿਟੀ ਗਾਰਡ ਦੇ ਵਾਲੇ ਨੇ।
ਸਿਕਿਉਰਿਟੀ ਗਾਰਡ ਦਾ ਕੀ ਮਸਲਾ ਪਿਆ? ਸਿਕਿਉਰਿਟੀ ਗਾਰਡ ਉਹ ਪਿੱਛੇ ਪਿੱਛੇ ਹੋਵੇ ਹੋਵੇ ਨਿਕਲਿਆ ਟੰਨੀ, ਪਿੱਛੇ ਹੋ, ਪਿੱਛੇ ਹੋ, ਪਿੱਛੇ ਟੰਨੀ ਨਿਕਲਿਆ, ਪਿੱਛੇ ਹੋ, ਪਿੱਛੇ ਹੋ ਨੂੰ
ਨਹੀਂ, ਕਿਉਂ ਸਿਕਿਉਰਿਟੀ ਗਾਰਡ ਸਿਕਿਉਰਿਟੀ ਗਾਰਡ ਵਾਲੇ ਕਿਉਂ, ਮੇਰੀ ਗੱਲ ਸੁਣੋ, ਪਤਾ ਉਹਨਾਂ ਨੇ ਪਤਾ ਕਿਉਂ ਨਹੀਂ ਕੰਮ ਕਰਵਾਉਣਾ? ਕਿਉਂਕਿ ਸਿਕਿਉਰਿਟੀ ਗਾਰਡ ਹੱਥੋਂ ਨਿਕਾਲਦਾ ਪਾੜ ਫੇਰ ਨਹੀਂ ਉਹਨਾਂ ਨੇ।
ਸਿਕਿਉਰਿਟੀ ਗਾਰਡ ਦਾ ਕੀ ਮਸਲਾ ਪਾਇਆ ਇਹਨੇ? ਉਹ ਵੇਖ ਜਾ ਮੇਲਾ, ਮੈਨੂੰ ਪਤਾ ਨਹੀਂ ਕਿੰਨੀ ਵਾਰੀ ਆ ਕੇ ਇੱਥੋਂ ਹੋ ਗਈ। ਜਾ ਉਹਨੂੰ ਵੀ, ਗੱਬਰ ਨੂੰ ਵੀ। ਗੱਬਰ ਨੇ ਖਾਧਾ ਕੁਛ? ਵੇਖੀ ਯਾਰ, ਇੱਧਰ ਕਰ ਹਾਂ ਗੱਬਰ ਨੂੰ ਥੋੜਾ ਜਿਹਾ ਭਜਾ ਦੇ ਹੁਣ ਤੇ ਕੱਲ ਸਾਰਾ ਦਿਨ ਹੀ ਬਾਹਰ ਕੱਢੇ। ਦਾਣੇ ਵੇਖਿਆ ਕਿੰਨੇ ਕਿਆ?
ਸਾਡੇ ਵੀ ਇੰਨੇ ਪਰ ਇੰਨੇ ਮੋਟੇ ਆ
ਦਾਣੇ ਵੇਖਿਆ ਕਿੰਨੇ ਕਿਆ?
ਔਰ ਇੰਨੇ ਕੇ ਵੇਖੀ ਆ ਮੈਂ ਇੰਨੇ ਦਾ ਪੂਰੇ ਪੂਰੇ ਦਾਣੇ ਬੜੇ ਵਿੱਚ।
ਦਾਣੇ ਵੇਖਿਓ ਕਿੰਨੇ ਇੱਥੇ ਪਏ। ਉਹ ਤੇ ਲੈ ਕੇ ਆ ਨਾ ਕੋਲੀ 'ਚ, ਉਹ ਕੋਲੀ ਤੇ ਲੈ ਕੇ ਆ ਦਾਣਿਆਂ ਵਾਲੀ।
ਮੈਂ ਨਹੀਂ ਬਸ ਲੈ ਕੇ ਉਧਰ ਨਹੀਂ ਨਹੀਂ।
ਜਾ ਜ਼ਰੂਰਤ ਚੱਲ ਖਵਾ।
ਨਹੀਂ, ਪਹਿਲਾਂ ਬਣਾ ਲਓ।
ਨਹੀਂ ਨਹੀਂ, ਖਾ ਖਵਾ ਦੇ, ਖਵਾ। ਇਹ ਵਿਵੇਕ ਦਾ ਭਾਜਾ ਹੈ ਨਾ।
ਹਾਂਜੀ।
ਹੂੰ ਅਗਲੇ ਦੰਦਾਂ ਨਾਲ ਖਾ। ਹਾਂ ਨੌਣੇ ਦਾ ਅਗਲੇ ਦੰਦਾਂ ਨਾਲ ਖਾ ਹਾਂ,
ਕੈਂਡੀ ਬੰਨੀ ਹੋਵੇ।
ਜਿੱਦਾਂ ਕੈਂਡੀ ਬੰਨੀ ਖਾਂਦਾ। ਜੁਰਤ ਖਾਸਾ ਖਾ ਲੋ, ਖਾ ਲੋ। ਕੀ ਮੈਂ ਇਹਨੇ ਤੇ ਖਾਦਾ ਨਹੀਂ ਕੁਛ ਵੀ ਸਵੇਰ ਦਾ।
ਉਹਨੇ ਖਾ ਲਿਆ ਨਾ ਨੌਨਕ ਨੇ।
ਹੂੰ
ਓਏ ਪੂੜੀ ਆ, ਪੂੜੀ ਆ, ਖਾ ਕੇ ਤੇ ਵੇਖ।
ਓਏ ਤੱਕ ਓਏ ਬੜੀ ਸਵਾਦ ਹੀ ਨੌ ਜੁਰਤ ਨਹੀਂ ਖਾਧੀ ਹੁਣ।
ਹੁਣ ਖਾਊਗਾ। ਨੌਨਕ ਦੇ ਆਉਣ ਨਾਲ ਖੁਸ਼ ਹੋਇਆ ਨਾ, ਉਹ ਹਜੇ ਨਹੀਂ ਹਲੇ ਖਾਣਾ। ਖਾਊਗਾ, ਹੁਣੇ ਖਾਊਗਾ। ਕੀ ਲੈਣਾ ਆ? ਅਸੀਂ ਸਾਡੇ ਵੈਪਨ ਤੇ ਥੱਲੇ ਪਏ ਸਾਰੇ।
ਜੁਰਤ ਜਮਾਲ ਸਿੰਘ ਛਕ ਲੋ। ਕਿਉਂ? ਕੀ ਮਿਆਉ?
ਆਲੋ ਆਲੂ ਫੜੋ, ਆਲੂ ਚਲੋ ਛਕੋ।
ਆਵੇ ਆਵੇ ਆਵੇ, ਚਲ ਇਦਾਂ ਹੀ ਖਾ ਲਾ।
ਆ ਪੂਰੀ ਆ ਰੋਟੀ ਦੀ ਪੂਰੀ ਹੈ।
ਹੂੰ ਜੁਰਤ
ਜਿਹੜੀਆਂ ਕੱਲ ਉੱਥੇ ਬਣੀਆਂ ਇਹ ਵਿਵੇਕ ਦੇ ਲੰਗਰ 'ਚ।
ਆਲੂ।
ਸਕੂਲੇ ਜਾ ਕੇ ਮਜ਼ਾ ਆਇਆ ਨਾ ਅੱਜ? ਇਹ ਅਸਲ ਦੇ ਵਿੱਚ ਤਾਂ ਨਹੀਂ ਗਿਆ ਵੀ ਇਹ ਠੀਕ ਵੀ ਨਹੀਂ ਨਾ ਥੋੜਾ ਹੈਗਾ, ਉਹਦੇ ਕਰਕੇ ਵੀ ਨਹੀਂ ਇਹਦਾ ਜੀ ਕੀਤਾ।
ਪਰ ਮੈਮ ਮੈਨੂੰ ਕਹਿੰਦੀ ਇਹਨੂੰ ਕੈਟ ਬੈਟ ਰੈਟ ਕਿੱਦਾਂ ਸਿਖਾਇਆ? ਮੈਂ ਤੇ ਸਿਖਾਇਆ ਨਹੀਂ।
ਉਹਨੂੰ ਕਹਿਣਾ ਫੌਜ ਬੜੀ ਜਾਰੀ ਫੌਜ ਆ, ਸ਼ਹੀਦਾਂ ਸਿੰਘਾਂ ਦੇ ਪਹਿਰੇ ਹੁੰਦੇ ਹਰ ਵੇਲੇ ਨਾਲ।
ਕਹਿੰਦੀ ਟਿਊਸ਼ਨ ਭੇਜੋ, ਮੇਰੇ ਬੱਚੇ ਪੜ੍ਹਦੇ ਨਹੀਂ ਪਏ। ਕਹਿੰਦੇ ਨੌਨਿਤ ਨੂੰ ਬੁਲਾਓ ਪਹਿਲਾਂ, ਸਾਡਾ ਦਿਲ ਨਹੀਂ ਲੱਗਦਾ ਪਿਆ ਸਾਡੇ ਫਰੈਂਡ ਬਿਨਾਂ। ਇਹ ਜਾ ਕੇ ਉਹਨਾਂ ਨੂੰ ਕੈਂਡੀਜ਼ ਦਿੰਦਾ ਨਾ ਰੋਜ਼, ਤਾਂ ਉਹ ਇਹਨੂੰ ਯਾਦ ਕਰਦੇ ਆ।
ਅੱਜ ਹੈਗੀਆਂ ਕੈਂਡੀਜ਼?
ਹਾਂ, ਅੱਜ ਉਹ ਹੈਗੀਆਂ ਜੈਲੀ ਵਾਲੀਆਂ ਸਟ੍ਰਾਈਪਸ।
ਉਹ ਨਹੀਂ, ਉਹ ਨਹੀਂ, ਉਹ ਤਾਂ ਬਹੁਤ ਜ਼ਿਆਦਾ ਮਿੱਠੀਆਂ ਨੇ।
ਆਪਾਂ ਲੈ ਜਾਂਗੇ। ਅੱਜ ਨੌਨਿਤ ਦੱਸਿਆ ਪਾਪਾ ਨੂੰ ਸਾਨੂੰ ਫੌਜ ਵੀ ਮਿਲੀ ਰਸਤੇ 'ਚ?
ਨਹੀਂ,
ਨਹੀਂ ਦੱਸਿਆ? ਦੱਸੋ ਫਿਰ।
ਇਹ ਕੁਛ ਨਾ ਕਾਰ ਫੋਨ ਜੋੜ ਜਾਈ ਉਹ ਚੜ ਕੇ ਫਿਰ ਮੈਂ ਬੁਲਾਇਆ, ਫਿਰ ਮੈਂ ਪੈਰੀ ਹੱਥ ਲਾਇਆ।
ਹੂੰ ਪੈਰੀ ਹੱਥ ਲਾਇਆ। ਓਏ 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 ਓਏ
ਹੂੰ
ਓ ਓ ਖੁਰ ਖੁਰੇ, ਤੂੰ ਹੀ ਮੈਂ ਤਾਂ ਮਾਰੀ ਜਾਂਦਾ, ਕੁਛ ਨਹੀਂ ਹੈ, ਪਾਣੀ ਪਿਆ ਦੇ।
ਉੱਠੀ।
ਆ ਜਾਣ ਕੇ ਕਰਨ ਦਿਆ, ਉਹ ਜਾਣ ਕੇ ਜ਼ੋਰ ਲਾਉਣ ਦਿਆ। ਲੈ ਜੁੱਟ ਲਾਉਣ ਤੇ ਤੂੰ ਖਾ ਆ ਜਾ, ਉਹੀ ਫੜ ਫੜ ਖਾ ਲਾ। ਹਾਂ, ਸਾਰੀ ਮਿਰਚ ਖਾ ਲਾ, ਹੁਣੇ ਮਿਰਚ ਖਾ ਲਾ। ਇਹਨੂੰ ਇਹਨੂੰ ਖਾ ਇਹਨੂੰ।
ਉਹ ਓਰੀਓ ਨੂੰ ਪਹੁੰਚ ਚੱਲਾ ਈ,
ਔਰ ਇਹਨੇ ਪਹੁੰਚ ਚੱਲਾ ਮੇਰੇ ਕੋਲ ਲੈ ਲੈਣਾ।
ਉਹਨੂੰ ਪ- ਪਹੁੰਚ ਚੱਲਾ ਈ ਮੋਗਲੀ ਨੂੰ। ਮੋਗਲੀ ਪੂੜੀਆਂ ਖਾ ਲਾ ਮੋਗਲੀ।
ਵੇਖਿਓ, ਮੈਂ ਬੁਲਾਵਾਂ ਉਹਨੂੰ। ਗੱਬਰ, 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 ਆਵੇ ਆਵੇ।
ਉਹ ਆ ਗਿਆ ਜੀ,
ਗੱਬਰ ਆ ਜਾ। ਮੈਂ ਜਬ ਆ ਗਿਆ
ਉਹਨੂੰ ਦਿਸੇ ਨਹੀਂ ਨਾ।
ਅੱਗੇ ਉਹ ਖਲੋਤਾ।
ਓਏ ਗੱਬੜ ਦੇ ਲੱਗਦੇ ਥੋੜਾ, ਗੱਬੜ ਨੂੰ ਅੱਗੇ ਇੱਧਰ ਕਰ ਲੈ।
ਉਹ ਮੋਗਲੀ ਤੋਂ ਡਰਦਾ ਮੁੜ ਗਿਆ, ਨਹੀਂ ਤੇ ਉਹਨੇ ਆ ਜਾਣਾ ਸੀ ਅੰਦਰ।
ਡਰਦਾ ਮੋਗਲੀ ਤੋਂ। ਮੋਗਲੀ ਨੇ ਦਾਣੇ ਵੇਖ ਕਿੰਨੇ।
ਉਹ
ਮੋਗਲੀ ਸਿੰਘ ਪੋਟ ਤੇ ਆਪਣੀ ਆ। ਉਹ ਇਹ ਵੀ ਫੋਨ ਕਰਨ ਹੁਣ ਤੇ ਲੜਾਈਏ ਅੱਜ ਇਹਨਾਂ ਨੂੰ। ਉਹਨੂੰ ਲੜਾਈਏ ਗੱਬਰ ਨੂੰ, ਲੜਾਈਏ ਕਿ ਜੁਰਤ ਨੂੰ ਲੜਾਈਏ ਅੱਜ? ਜੁਰਤ ਤੇਰੀ ਤੱਪਣੀ ਕਰਾਈਏ ਅੱਜ।
ਓਏ ਨੌਨਦ ਸਿੰਘ, ਜਿਹੜੇ ਉਹ ਦਾਣੇ ਪਏ ਉਹਨਾਂ ਨੂੰ ਪਾਇਆ ਬਹੁ ਮੁਰਗੀਆਂ ਨੂੰ। ਜੁਰਤ ਜਮਾਲ ਸਿੰਘ,
ਗੱਬਰ, ਗੱਬਰ,
ਪਾਤਾ।
ਉਹਨੂੰ ਆ ਲੈਂਦੇ, ਮੇਰੇ ਕੋਲ ਲੈ ਕੇ ਜਾਂਦਾ ਹੁੰਦਾ ਮੁਰਗੀ। ਗੱਬਰ।
ਨੌਨਦ, ਮੁਰਗੀਆਂ ਨੂੰ ਪਾ ਦੇ ਦਾਣੇ। ਚਲ ਆ ਜੁਰਤ, ਤੂੰ ਹੀ ਪਾ ਦੇ। ਮੈਂ ਪਾ ਮੈਂ ਆ ਜਾ। ਚਲੋ ਚਲੋ ਚਲੋ, ਦਿਖਾ ਕਿੰਨੇ ਕਿਆ।
ਮਾੜੇ ਜਿਹੜੇ ਨੇ।
ਚੱਲ ਜਾ,
ਅਕੋਲੀ।
ਖੋਲੀ ਨਹੀਂ, ਇੱਧਰ ਫੜਾ।
ਨਾ ਨਾ।
ਚੱਲ ਚੱਲ ਚੱਲ, ਥੱਲੇ ਬਹਿ ਜਾ ਨਾ, ਨਾਲ ਦੀ ਨਾਲ ਹੀ ਰੱਖ ਦੇ, ਰੱਖ ਦੇ। ਚੱਲ ਤਾਂ ਰੱਖ ਦੇ, ਰੱਖ ਦੇ, ਰੱਖ ਦੇ। ਅੱਗੇ ਕਰ, ਅੱਗੇ ਸੁੱਟੀ ਨਾ। ਤੂੰ ਪਿੱਛੇ ਹੋ ਜਾ ਹੁਣ, ਅੱਗੇ ਕਰ। ਹਾਂ, ਚੱਲ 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 ਚੱਲ, ਰੱਖ ਦੇ ਨਾ।
ਫੜਦਾ। ਫੜ ਦੇ, ਲੈ ਤੂੰ ਹੀ ਫੜਦਾ।
ਇਹ ਹੈਗੀਆਂ ਨੇ, ਆਹ ਰੱਖਿਆ। ਇਹ ਹੈਗੀ ਆ ਗੱਬਰ ਦੀ, ਦਿਸਦੀ ਆ ਗੱਬਰ ਦੀ ਪਤਨੀ। ਫੌਜ ਚਾਹ ਪੀਏ, ਢਿੱਡ ਫੂਕਣੀ,
ਹਾਂਜੀ।
ਢਿੱਡ ਫੂਕਣੀ ਪੀਏ
ਡੈਡ।
ਹੈ ਨੌਨਦ ਸਿੰਘ।
ਲੌਂਚ ਟਾਈਮ ਕਿੰਨਾ ਹੋਇਆ?
ਫੜੀ ਆਇਆ।
ਸਾਢੇ ਗਿਆਰਾਂ ਹੋ ਗਏ ਜੀ। ਗਲਤ ਦਾ। ਓਏ ਓਏ, ਉਹਨੇ ਦਾ, ਓਏ ਉਹਦਾ ਨਾ ਪਿਸਤੌਲ ਤੋੜ। ਓਏ ਉਹਨੇ ਭਾਊ ਨੇ ਪਿਸਤੌਲ ਤੋੜਤਾ ਯਾਰ।
ਆ ਵੀ ਆਇਆ ਲਗਾ ਤੂੰ ਲਗਾ ਤੂੰ ਲਗਾ ਤੂੰ।
ਜੁਰਤ ਜਮਾਲ ਸਿੰਘ ਨੂੰ ਤਿਆਰ ਬਰ ਤਿਆਰ ਕਰ ਦਿਓ। ਏਦਾਂ ਏਦਾਂ ਇਹ ਏਦਾਂ। ਓਏ ਜੁਰਤ ਜੋ ਜੁਰਤ ਜਮਾਲ ਸਿੰਘ ਸਾਰਾ ਸ਼ਾਇਦ ਓਹੋ ਰੋਜ਼ ਜੁਰਤ ਨੂੰ ਆਵਾਜ਼ ਮਾਰੀ।
ਇੱਥੋਂ ਲਾ ਜਾ।
ਜੁਰਤ ਹਲੋ, ਜੁਰਤ ਹਲੋ, ਆਜੋ। ਹਲੋ ਪਿੱਪੋ, ਹਲੋ ਜੁਰਤ ਲਓ।
ਮੈਂ ਬਹਿ ਗਈ ਇੱਧਰ।
ਲੈ ਆਜੋ।
ਚਲੋ ਆ ਜਾਓ, ਧੂਫ ਕਰੀਏ।
ਲੋ ਹਲੋ।
ਚੱਲ ਨੌਨ ਆ ਜਾ।
ਉਹ ਚਲਾ ਹੁਣ।
ਗੁਰਬਰ ਅਕਾਲ ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ, ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਗੁਰਬਰ ਅਕਾਲ, ਗੁਰਬਰ ਅਕਾਲ, ਗੁਰਬਰ ਅਕਾਲ, ਗੁਰਬਰ ਅਕਾਲ, ਗੁਰਬਰ ਅਕਾਲ, ਗੁਰਬਰ ਅਕਾਲ। ਉਹ ਲੜ ਪਈ। ਗੁਰਬਰ ਅਕਾਲ, ਗੁਰਬਰ ਅਕਾਲ। ਉਹ ਤੂੰ ਮੈਂ ਮਗਰ ਮਗਰ ਕੈਮਰਾ ਲਈ ਜਾਂਦਾ, ਥੋੜਾ ਪਰੇ ਹੋ ਜਾ ਭਰਾਵਾ ਮੇਰੇ ਤੋਂ। ਅਜੇ ਉੱਪਰ ਜਾਣਾ ਮੈਂ।
ਜਿੱਧਰ
ਨੌਣ ਸਿੰਘ ਨੂੰ ਧੂਫ ਕਰ ਲੈਣ ਦੋ ਚੰਗੀ ਤਰ੍ਹਾਂ, ਥੋੜਾ ਪਿੱਛੇ ਹੋ ਜਾਓ ਨਾ। ਇੰਨੀ ਕਵਰੇਜ ਨਾ ਕਰੋ ਨਾ ਮੈਨੂੰ, ਤੂੰ ਜ਼ਿਆਦਾ ਕਰ। ਤੇਰੇ ਬੈਗ ਨੂੰ ਵੀ ਦਈਏ ਧੂਫ, ਬੱਚੇ ਬਣਾਈ ਜਾਓਗੇ। ਕੀ ਹੋ ਗਿਆ?
ਕਰਦਾ ਹੈ ਨਹੀਂ, ਹੁਣ ਉੱਤੇ ਜਾ ਕੇ ਕਰਾਂਗੇ ਹੁਣ ਬਸ।
ਨਹੀਂ ਚੱਲਣ, ਨਹੀਂ ਨਹੀਂ ਚੱਲਣ ਦੇ, ਤੂੰ ਚੱਲ, ਮੈਂ ਉੱਤੇ ਆ ਗਿਆ ਬਸ। ਜੁਰਤ ਬਹਿ ਜਾਓ ਉੱਤੇ। ਚੱਲੀਏ ਨੌਣ ਦੇ ਨੂੰ ਲੈਣ ਟਿਊਸ਼ਨ ਤੋਂ ਚੱਲੀਏ? ਆਂਦਾ ਹੂੰ। ਜੀ ਨਹੀਂ ਲੱਗਣ ਡਿਆ ਬਾਬੇ ਦਾ, ਬਾਬਿਆਂ ਦਾ ਜੀ ਨਹੀਂ ਲੱਗਣ ਡਿਆ। ਚਲਾ ਫੌਜ, ਇੱਧਰ ਵੇਖ ਜੁਰਤ, ਜੁਰਤ ਆ ਵੇਖ, ਮੈਂ ਤੈਨੂੰ ਦੱਸਾਂ ਕੀ ਹੈਗਾ ਵਾ। ਇੱਧਰ ਵੇਖ, ਆ ਵੇ, ਆ ਵੇ, ਆ ਇੱਦਾਂ ਝੂਟੇ ਲਈਦੇ ਇੱਥੇ। ਆਵੇ ਆਵੇ ਆਵੇ, ਆ ਜਾ ਬਈਏ। ਆਪਾਂ ਹੈਗੇ ਆ ਖਾਲਸਾ ਕਾਲਜ ਦੇ ਯੂਨੀਵਰਸਿਟੀ ਦੀ ਬੈਕ ਸਾਈਡ ਤੇ, ਹਨਾ। ਆ ਗਿਆ ਖਾਲਸਾ ਕਾਲਜ ਹੈਂ, ਮੇਨ ਮੇਨ ਗੇਟ ਹੈ ਜੀ।
ਹੁਣ ਰੈਟ ਕੈਟ ਮੈਡਮ ਕਹਿੰਦੇ ਬਹੁਤ ਵਧੀਆ ਕਰ ਲਏ ਇਹਨੇ ਬਿਨਾਂ ਸਿਖਾਏ ਨਾ। ਉਹਨੂੰ ਕਹੇ ਅਕਾਲ ਪੁਰਖ ਕੀ ਫੌਜ ਹੈ, ਇਹਨਾਂ ਨੂੰ ਸਮਝਾਉਣ ਪੜ੍ਹਾਉਣ ਦੀ ਨੀ ਲੋੜ, ਧੁਰੋਂ ਹੀ ਪੜ੍ਹੇ ਨੇ। ਨਾਲੇ ਤੇ ਇਹਨੂੰ ਮਹਾਂਪੁਰਖਾਂ ਨੇ ਉਦੋਂ ਵਰ ਦਿੱਤਾ ਸੀਗਾ। ਅਰੇ ਮੈਡਮ ਨੂੰ ਕਹਿ ਤੂੰ ਆਪ ਪੜ੍ਹ, ਇਹ ਪੜ੍ਹਿਆ ਹੀ ਆ। ਬਾਕੀ ਜੇ ਜ਼ਿਆਦਾ ਪੜ੍ਹਾਉਣਾ ਹੋ ਤੇ ਫਿਰ ਇਹਨੂੰ ਮੱਲੀਆਂ ਭੇਜ ਦਿਓ।
ਉਹਨਾਂ ਨੂੰ ਪਾ ਕੇ ਚੱਬੇ ਫਿਰ ਮੰਜੇ।
ਚੱਬੇ ਆ ਗਏ ਆ? ਹੁਣ ਅੱਜ ਸ਼- ਕਿਰਪਾਨ ਨਹੀਂ ਹੈਗੀ ਤੇ ਕੀ ਲੈਣਾ ਅੱਜ ਫਿਰ? ਸੂਆ ਲੱਲਾ, ਸੂਆ ਆ, ਸੂਆ ਕੱਢ ਲਾ ਪੁੱਤ। ਉਹ ਸੂਆ ਸੂਆ ਆਵੇ ਪਿਆ ਆ, ਸੂਆ ਲੱਲਾ ਨਾ।
ਮੈਂ ਪਾਇਆ ਮੈंने ਪਾਇਆ ਉਸ ਵਾਲੀ ਚੰਗੀ ਲੱਗੀ।
ਸੂਆ ਨਹੀਂ ਚੰਗੇ ਲੱਗੀ ਦਾ, ਢਾਲ ਪਾ ਲਾ ਫਿਰ। ਫੌਜ ਉਹ ਵੇ ਹਾਂ, ਅੱਗੋਂ ਬਾਬੇ ਆ ਗਏ। ਗੱਲ ਸੁਣੀ ਜਰਾ ਨੋਨਦ। ਓਏ ਉਹ ਮਾਨਾ ਆਇਆ ਏ। ਆ ਫੜੀ, ਆ ਇੱਧਰ ਫੜੀ, ਇੱਧਰ ਫੜੀ, ਏਦਾਂ। ਹਾਂ, ਮੇਰੇ ਆ ਵੇ। ਢਾਲ ਪਾਉਣੀ ਹੈ ਢਾਲ ਹੈ।
ਨਹੀਂ ਬਸ।
ਚੱਲ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਹੁਣ ਹੈ? ਬਾਬਿਆਂ ਦਾ ਫੋਨ ਆਇਆ ਹੈਗਾ, ਆਦੇ ਪਿੱਛੇ ਜਿੰਨੇ ਹੀ ਉਹ ਟੈਂਟ ਵਾਲੇ ਪਏ ਆ ਨਾ, ਉਹ ਸਰੀਏ ਸੁਰੀਏ, ਉਹ ਮਾਨ ਸਿੰਘ ਨੂੰ ਉਹਦੇ ਵੀ ਇਕੱਠੇ ਕਰਕੇ ਤੇ ਉਹ ਪਿਛਲੇ ਪਾਸੇ ਰੱਖ ਦੇ।
ਖੋਲਿਓ। ਇਹਨੂੰ ਫੜ ਕੇ ਰੱਖ।
ਕੀ ਲੈਣਾ ਹੁਣ? ਕੀ ਭਾਜਾ ਬਣਾਇਆ ਅੱਜ?
ਆਲੂ ਮਟਰ।
ਸੁੱਕੇ ਬਣਾਏ ਕਿ ਗਿੱਲੇ ਆ?
ਵੈਸੇ ਜ਼ਿਆਦੇ ਸੁੱਕੇ ਜਿਹੇ ਹੀ ਆ।
ਆਵੇ ਮਨੇ ਗਰਮੀ।
ਜਾ ਖਾ ਲਾ, ਆਲੂ ਮਟਰਾਂ ਨਾਲ ਬੜਾ ਸਵਾਦ ਆਉਣਾ ਹੈ।
ਚਲੋ। ਚੀਮੇ ਨੇ ਮੇਰੇ ਨਾਲ ਹੀ ਆਉਣਾ, ਜਾ ਤੂੰ ਲੈ ਜਾ ਉਹਨੂੰ। ਇੱਧਰ ਇੱਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ। ਥੱਕ ਤੇ ਨਹੀਂ ਗਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਚੜ੍ਹਦੀ ਕਲਾ ਪਾਤਸ਼ਾਹ ਮਹਾਰਾਜ ਜੀ।
ਪਾਤਸ਼ਾਹ ਵਧੀਆ ਵਧੀਆ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਬਾਬਾ ਜੀ, ਕੀ ਹਾਲ ਵਾ? ਬਾਬਾ ਜੀ, ਮੈਨੂੰ ਮਿਲਣਾ ਨੀਗਾ।
ਹੋਰ ਬਾਬਾ ਜੀ ਠੀਕ ਨੇ?
ਤੇ ਤਾਂ ਇੱਥੇ ਆਪਣੇ ਕਿਤੇ ਡਲਾ ਪਾਣੀ ਵੀ ਖਾ ਲਿਆ ਕਰੋ ਆ ਕੇ, ਤੇ ਘਰ ਬੈਠੇ ਰਹਿੰਦੇ।
ਤੁਸੀਂ ਬਾਬੇ ਗਿਆ ਹੁਣ ਖਾ ਕੇ ਤੇ ਫੇਰ ਫੋਨ ਕਰਦੇ ਤੁਸੀਂ।
ਉਹਨੇ ਤੁਹਾਡੇ ਕੋਲ ਨਾ ਹੁਣ ਕਿਸੇ ਦਿਨ ਛਕਾਉਂਦੇ ਆ ਤੁਹਾਨੂੰ, ਨੰਬਰ ਲੈ ਲੈਣੇ ਤੁਹਾਡੇ ਕੋਲ। ਖਾਲਸਾ ਵਾਹਿਗੁਰੂ ਜੀ ਫਤਿਹ। ਤੁਹਾਡੇ ਕੋਲ ਹੈ।
ਨੰਬਰ ਸਭ ਕੋਲ ਹੈਗਾ।
ਬਾਬਾ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬੇ ਦੇ ਡਲੇ ਛਕੇ ਅੱਜ ਤੇ।
ਹੋਰ ਤੁਹਾਡੇ ਕਰਮਾਂ 'ਚ ਨਹੀਂ ਆਏ, ਫੇਰ ਕਿਸੇ ਦਿਨ ਸਹੀ।
ਨਵਾਂ ਵੱਢ ਲਓ। ਨੰਬਰ ਮੈਂ ਦੇ ਕੇ ਜਾਣਾ ਤੁਹਾਨੂੰ।
ਜਸਦਾਰ ਸਗਲਮ ਗੰਗਾ ਗੋਜੀ ਗੰਗਾ ਕੋ ਆਪ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸ ਜਸ ਪੂਰ ਕਵਿਤਾ ਪਤੀ ਲੋਕ ਜਸ ਤਾਰ ਸਗਲ ਗੰਗਾ ਕੋ ਗੰਗਾ ਜੀ ਕੋ ਆਪ ਆਏ ਸਈਆ।
ਧਿਆਨ ਨਾਲ, ਗਿੱਲਾ ਹੀ ਹੋ।
ਕਾਰਨ ਲੋਕ ਉਦਾਰਨ ਕੋ ਮੈਂ ਦਾਤ ਸੰਘਾਰਨ ਚੰਡ ਰਹੀ ਹੈ। ਕਾਰਨ ਈਸ਼ ਕਲਾ ਕੋ ਲਾਇ ਅਰਦਰੁਤਾ ਜੇ ਦੇਖ ਹੋਈ ਹੈ। ਕਾਮ ਸਤਾ ਮਮਤਾ ਨਮਤਾ ਕਵਿਤਾ ਕਉ ਪਵਨ ਮਤ ਪਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਲੇ ਪਰਤ ਰੱਬ ਜਾਚ ਬੁਝਾਨ ਸਾਨ ਸਾਏ ਔਰ ਜੇ ਕਾਲੇ ਬੰਤੇ ਅਰ ਚੌਗਣ ਤੇ ਜਲ ਚੌਗਣ ਤੇ ਬਹੁ ਬਾਂਧ ਬਚਾਵੇ।
ਚੱਲ ਜਾਓ ਜਾਓ ਜਾਓ।
ਸ਼ਤਰ ਚਲੇ ਜਲਾਵਤ ਕਾ ਤਲ ਏਕ ਨ ਲਾਗਨ ਪਾਵੇ। ਰਾਖਤ ਹੈ ਆਪਣੋ ਕਰ ਦੇ ਕਰ ਪਾਵ ਬਹੁ ਨਾ ਪੇਖਣ ਪਾਵੇ। ਔਰ ਕੀ ਬਾਤ ਕਹਾਂ ਕਹਿ ਦੋ ਸੋ ਕੇ ਸੋ ਪਿੰਡ ਪੈਰ ਕੇ ਹੀ ਕਹਿ ਮਨ ਬੀਜ ਬਚਾਵੇ।